ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ।
ਵੇਲ ਕੁਰਸੀ ਲੈ ਗਏ,
ਅੱਜ ਦੀ ਵੀਡੀਓ ਦੇ ਵਿੱਚ ਦੋ ਝੋਟੀਆਂ ਵੀਰੇ ਕੋਲੇ ਸੂਈਆਂ ਆ ਗਈਆਂ ਨੇ, ਇੱਕ ਚੰਗੇ ਰਿਕਾਰਡ ਵਾਲੀ ਵੈੜ ਆ ਗਈ ਆ।
ਵੇਲ ਕੁਰਸੀ ਲੈ ਗਏ, ਕੁਰਸੀ ਲੈ ਗਏ ਇੱਥੇ ਰੱਖ।
ਤਾਂ ਵੀਰੇ ਵੀਡੀਓ we and ਤਾਈਂ ਵੇਖਿਓ, ਰੇਟ ਵੀਰ ਦਾ ਹਰੇਕ ਵੀਡੀਓ 'ਚ ਜਾਇਜ਼ ਹੁੰਦਾ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ, ਹੋਰ ਸੁਣਾਓ ਵੀਰੇ ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਤਾਂ?
ਵਧੀਆ ਵੀਰੇ, ਵਧੀਆ ਠੀਕ ਠਾਕ।
ਚਲੋ ਵਧੀਆ ਚਾਹੀਦਾ, ਵਧੀਆ।
ਹਾਂ ਵੀਰੇ, ਨਾਂ ਦੱਸੀ ਆਪਦਾ।
ਨਾਮ ਮੇਰਾ ਜੋਨ ਵੀਰ ਜੀ, ਪਿੰਡ ਹਰਦਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ ਜੀ,
ਫੋਨ ਨੰਬਰ ਚੁਰਾਸੀ ਤਿੰਨ ਚੁਹੱਤਰ ਤੇ ਬਾਈ ਨੌ ਪੱਚੀ।
ਠੀਕ ਆ।
ਹਾਂਜੀ ਵੀਰ ਜੀ।
ਤਾਂ ਵੀਰੇ ਕਿਦਾਂ ਹਰੇਕ ਵੀਡੀਓ 'ਚ ਰੇਟ ਜਾਇਜ਼ ਹੁੰਦਾ ਸੀ, ਤਾਂ
ਹਾਂਜੀ ਹਾਂਜੀ ਵੀਰ ਜੀ, ਤੁਹਾਨੂੰ ਪਤਾ ਨਿੱਕੇ ਨਿੱਕੇ ਮੁੱਲ ਹੁੰਦੇ ਆਪਣੇ, ਵਧੀਆ ਪਸ਼ੂ ਹੁੰਦੇ ਆ। ਹਾਂਜੀ, ਉੱਡਦੀ ਵਾਲੇ ਮੁੱਲ।
ਉੜਦੀਆਂ ਵਾਲੇ ਰੇਟ ਆ ਹਨਾ।
ਹਾਂਜੀ ਹਾਂਜੀ ਵੀਰ ਜੀ।
ਤਾਂ ਵੀਰੇ ਉਹ ਵੀਡੀਓ ਐਂਡ ਤਾਈਂ ਵੇਖਿਓ, ਵੀਰ ਪਸ਼ੂ ਜਾਇਜ਼ ਲੈ ਕੇ ਆਉਂਦਾ, ਰੇਟ ਜਾਇਜ਼ ਹੁੰਦਾ ਵਾ।
ਆ ਛੋਟੇ ਵੀਰ ਇਧਰ ਕਰ ਲਾ, ਉਹ ਕਰ ਹਾਂਜੀ ਹਾਂਜੀ ਹਾਂਜੀ
ਤਾਂ ਬਾਕੀ ਵੀਰੇ ਜੋ ਵਪਾਰੀ ਵੀਰ ਖਰੀਦ ਕਰਦੇ ਆ।
ਹਾਂਜੀ ਹਾਂਜੀ ਹਾਂਜੀ। ਅੱਗੇ ਵੀ ਆਪਾਂ ਤਿੰਨ ਪਾ- ਪਾਏ ਨਾ ਪਸ਼ੂ ਤੇ ਆਪਾਂ ਨੂੰ ਘੱਟੋ ਘੱਟ ਚਾਰ ਸੌ ਫੋਨ ਆ ਡੰਗਰਾਂ ਦਾ, ਤੇ ਡੰਗਰ ਤੁਹਾਨੂੰ ਪਤਾ ਆਪਾਂ ਤਿੰਨ ਹੀ, ਆਪਾਂ ਤਿੰਨਾਂ ਭੈਣਾਂ ਭਰਾਵਾਂ ਨੂੰ ਮਿਲਣੇ ਸੀ ਤੇ ਖੜੇ ਵੀ ਵੇਚਣ ਵਾਲੇ ਵੀਰਾਂ ਨੇ ਆ।
ਹਾਂਜੀ ਬਿਲਕੁਲ ਬਿਲਕੁਲ। ਇੱਕ ਰੇਟ ਜਾਇਜ਼ ਸੀਗਾ, ਇੱਕ ਪਸ਼ੂ ਸਾਫ ਸੁਥਰਾ ਹੁੰਦਾ, ਇੱਕ ਸਚਾਈ ਵੇਖਦੀ ਹੈ ਜੀ।
ਹਾਂਜੀ ਹਾਂਜੀ। ਇੱਕ ਪਸ਼ੂ ਤੁਹਾਨੂੰ ਪਤਾ ਹਾਂਜੀ ਵਧੀਆ ਹੁੰਦਾ ਤੇ ਭਾਅ ਵੀ, ਹਾਂਜੀ ਹਾਂਜੀ, ਭਾਅ ਵੀ ਚੰਗਾ ਹੁੰਦਾ ਤੁਹਾਨੂੰ ਪਤਾ ਆਪਣਾ।
ਬਿਲਕੁਲ। ਤਾਂ ਕਰੀਏ ਵੀਰੇ ਸ਼ੁਰੂ ਹਨਾ।
ਹਾਂਜੀ ਹਾਂਜੀ ਹਾਂਜੀ, ਕਰੀਏ। ਆ ਵੀ ਜੀ ਤਾਜੀ ਝੋਟੀ ਸੂਈ ਆ।
ਹਾਂ ਆ ਪਹਿਲੇ ਨੰਬਰ ਤੇ ਤਾਜੀ ਸੂਈ ਆ ਬਈ।
ਹਾਂਜੀ ਹਾਂਜੀ ਹਾਂਜੀ। ਥਾਂ ਤੁਹਾਨੂੰ ਦਿਖਾ ਦਓ ਝੋਟੀ ਦਾ, ਵੇਖੋ ਕਿੱਡਾ ਸਪੈਸ਼ਲ ਲੱਗਾ
ਤਾਜੀ
ਕਿਆ ਬਾਤ ਹੈ ਜੀ,
ਤਾਜੀ
ਕੱਟਾ ਮਗਰਾ।
ਸਿਰਾ ਥਣ
ਸੂਈ ਆ, ਤਾਜੀ ਏ,
ਹਾਂਜੀ, ਕੱਲ ਦੀ ਸੂਈ ਆ।
ਨੌਕ ਵਾਲਾ।
ਕੱਲ ਸੂਈ ਤਾਜੀ।
ਹਾਂਜੀ,
ਖੋਲ ਵੀਰੇ, ਤੋਰ ਤੋਰ। ਤਾਂ ਵੇਖੋ ਵੀਰੇ ਤਾਜੀ ਸੂਈ ਝੋਟੀ ਆ, ਸਿੰਘ ਸੁੰਗ ਵੀ ਸੋਹਣਾ ਲੱਗਿਆ, ਥਣ ਵੀ ਨੋਕ ਵਾਲਾ।
ਸਿੰਘ ਸੁੰਗ ਦੀ ਕੁਆਲਿਟੀ ਦਿਖਾ ਲਓ। ਇਹ ਰਿੰਗ ਸਿੰਘ ਲੱਗਾ ਜਿਹਨੂੰ ਕਹਿੰਦੇ ਨਿੱਕਾ ਥਾਂ ਇੱਥੇ ਸਾਢੇ ਨੌ ਕਾਲਾ ਲੱਗਾ ਸਪੈਸ਼ਲ, ਤੇ ਝੋਟੀ ਦੀਆਂ ਸਫਾਈਆਂ ਸਫਾਈਆਂ ਵਿਖਾ ਲਓ।
ਕਿਆ ਬਾਤ ਆ ਜੀ, ਬਹੁਤ ਸੋਹਣੀ ਝੋਟੀ ਆ ਵੀਰੇ।
ਹਾਂਜੀ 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 ਹਾਂਜੀ, ਬਹੁਤ ਸਪੈਸ਼ਲ ਝੋਟੀ ਹੈ ਵੀਰ ਜੀ।
ਨੋਕ ਵਾਲਾ ਥਣ ਆ, ਚਵਾ ਤਾਂ ਫਿਰ ਵਧੀਆ ਹੋਣਾ ਹਨਾ।
ਹਾਂਜੀ ਹਾਂਜੀ। ਚਵਾ ਦੀ ਜੀ ਕਾਦੀਆਂ ਗੱਲਾਂ ਬਾਤਾਂ ਹੀ ਗਗਾਦੀਆਂ ਤੇ।
ਠੀਕ ਆ ਜੀ, ਚਵਾ ਵੀ ਚੰਗਾ ਲੱਗਿਆ।
ਹਾਂਜੀ ਹਾਂਜੀ। ਚਵਾ ਦੇ ਬੰਬ ਹੀ ਲੱਗਾ ਝੋਟੀ ਦੇ।
ਵੇਖੋ ਵੀਰੇ ਫੇਸ ਕੁਆਲਿਟੀ ਝੋਟੀ ਦੀ,
ਓਨੀ ਗਾਂ ਨੂੰ ਧੁੰਨ ਵਾਲੀ ਝੋਟੀ ਹੈ ਵੀਰ ਜੀ। ਵੇਖੋ, ਇਹ ਡੰਗਰ ਬਹੁਤ ਘੱਟ ਲੱਗਦਾ ਧੁੰਨ ਵਾਲਾ। ਧੁੰਨ ਵਿਖਾ ਲਓ ਥੱਲੇ, ਝੋਟੀ ਧੁੰਨ ਵਾਲੀ ਆ, ਗਿੱਠ ਲੰਮਾ ਥੱਲੇ ਧੁੰਨ।
ਦੁੱਧ ਵਾਲੀ ਝੋਟੀ ਜਾਣਦੇ ਜੀ।
ਹਾਂਜੀ ਹਾਂਜੀ। ਕੁਆਲਿਟੀ ਬਹੁਤ ਜ਼ਿਆਦਾ ਝੋਟੀ ਦੀ,
ਵੇਖੋ ਵੀਰੇ ਸੋਹਣੀ ਝੋਟੀ ਹੈ, ਨੋਕ ਵਾਲਾ ਥਣ ਆ ਗਿਆ ਵੀਰਿਓ। ਤਾਂ ਵੇਖੋ ਬਹੁਤ ਸੋਹਣੀ ਝੋਟੀ, ਬਹੁਤ ਚੰਗੀ ਝੋਟੀ ਆ ਵੀਰੇ।
ਬਹੁਤ ਸਪੈਸ਼ਲ ਥਣ ਲੱਗਾ ਵੀਰ ਜੀ, ਵੇਖੋ। ਹਾਂਜੀ ਹਾਂਜੀ
ਕਿਵੇਂ ਰੇਟ ਆਪਣਾ ਜਾਇਜ਼ ਹੀ ਹੁੰਦਾ ਹਨਾ?
ਹਾਂਜੀ ਹਾਂਜੀ। ਤੁਹਾਨੂੰ ਪਤਾ ਆਪਾਂ ਨਿੱਕਾ ਜਿਹਾ ਮੁੱਲ ਹੁੰਦਾ।
ਕਿੰਨੇ ਦੀ ਝੋਟੀ ਦੇ ਦੇਣੀ ਹੈ ਹੁਣ?
ਤੇ ਆਹ ਵੇਖੋ ਤਾਜੀ ਬਿਲਕੁਲ ਆ ਵੀਰ ਜੀ, ਹੁਣ ਨੌ ਦਸ ਨੌ ਦਸ ਕਿਲੋ ਬੋਲੀ ਤਿਆਰ ਆ ਮੌਕੇ ਤੇ, ਇੰਨੇ ਸਟਾਰਟਿੰਗ ਕੀਤੀ ਝੋਟੀ ਨੇ ਤੇ।
ਨੌ ਕਿਲੋ, ਠੀਕ ਆ ਬਿਲਕੁਲ।
ਹਾਂਜੀ ਹਾਂਜੀ।
ਤਾਂ ਬਿਲਕੁਲ ਥਣ ਤੇ ਬੜਾ ਪਿਆਰਾ ਚਵਾਈ ਵਾਲਾ ਥਣ ਲੱਗਿਆ, ਬਹੁਤ ਚੰਗੀ ਝੋਟੀ ਹੈ ਵੀਰੇ, ਕੋਈ ਸ਼ੱਕ ਨਹੀਂ।
ਪਲੂਣ ਝੋਟੀ ਆ ਵੀਰ ਜੀ ਪਹਿਲਣ, ਤੇ ਥਣ ਵੇਖੋ ਕਿੱਡਾ ਲੱਗਾ ਕੁੜੀ ਵਾਲਾ, ਸੂਬਾ ਥਣ ਲੱਗਾ। ਹਾਂਜੀ ਹਾਂਜੀ, ਬਹੁਤ ਸਪੈਸ਼ਲ ਲੱਗਾ ਵੀਰ ਜੀ। ਇਧਰੋਂ ਗਾੜੀਆਂ ਵੀ ਕੈਮਰਾ ਮਾਰ ਦੋ ਮੜਾ ਜਿਹਾ।
ਬਿਲਕੁਲ।
ਜਾਂ ਇਧਰ ਧੱਕ ਦੀਆਂ।
ਹੋ ਪਰੇ ਵਿਖਾਓ
ਕਿਆ ਬਾਤ
ਝੋਟੀ ਕਿਤੇ ਉਨੀ ਗਾੜ ਤੇ ਉਨੀ ਪਛਾੜ ਆ, ਬਹੁਤ ਸਪੈਸ਼ਲ ਝੋਟੀ ਆ ਵੀਰ ਜੀ।
ਵੀ। ਕਿੰਨੇ ਦੀ ਵੀਰੇ ਦੇਣੀ ਹੈ ਝੋਟੀ?
ਨਿਗਾਹ ਦੇ ਮੁੱਲ ਤੁਹਾਨੂੰ ਪਤਾ ਆਪਾਂ ਕੋਈ ਨੱਬੇ ਨਹੀਂ, ਕੋਈ ਪਚਾਸੀ ਨਹੀਂ, ਕੋਈ ਅੱਸੀ ਵੀ ਨਹੀਂ ਕਰਨਾ।
ਹਾਂਜੀ
ਜਿਹੜੀ ਦੇ ਦੇਣੀ ਆਪਾਂ ਪਝੱਤਰ ਹਜ਼ਾਰ ਦੀ ਝੋਟੀ ਦੇ ਦੇਣੀ ਹੈ, ਪਝੱਤਰ ਦੀ ਦੇ ਦੇਣੀ ਹੈ।
ਪਝੱਤਰ ਦੀ। ਕਿਆ ਬਾਤ ਹੈ।
ਮਿਲਦੀ ਨਹੀਂ ਤਾਜੀ ਸੂਈ, ਵੇਖ ਲਓ ਵੀਰ ਜੀ, ਪਰ ਆਪਣੇ ਕੋਲ ਇੱਥੋਂ ਮਿਲਣੀ ਰੌਲਾ ਕੋਈ
ਵੇਖੋ ਵੀਰੇ ਪਝੱਤਰ ਪਝੱਤਰ ਹਜ਼ਾਰ ਰੇਟ ਹੁੰਦੇ ਵੀਰ ਦੇ, ਪਝੱਤਰ ਚ ਵੀ ਮਾਨਤਨ ਹੋ ਜੂ।
ਕਰ ਦਾਂਗੇ ਵੀਰ ਜੀ, ਕੋਈ ਭੈਣ ਭਰਾ ਫੋਨ ਲਾਵੇ।
ਦੋ
ਹਾਂ ਨਾ ਹੀ ਵੀਰ ਜੀ, ਕਰ ਦੋ, ਤੁਸੀਂ ਕਰਨ ਲੱਗੇ ਹੋ ਜਾਓ। ਆਓ ਮੇਰਾ ਫੋਨ ਰੱਖੋ।
ਤਿਹੱਤਰ ਦੀ ਮੈਂ ਕਿਹਾ ਵੀਰੇ ਦੋ ਛੱਡੀ ਆਪਾਂ ਫਿਰ ਹਨਾ, ਕੋਈ ਨਹੀਂ ਤਿਹੱਤਰ ਚ ਛੋੜਿਓ।
ਛੋੜ ਹੀ ਕਰਨੀ ਵੀਰ ਜੀ ਤਿਹੱਤਰ ਹਜ਼ਾਰ ਚੋਂ ਛੋੜ ਹੀ ਕਰਨੀ ਜੀ ਬਸ, ਭੈਣ ਭਰਾ ਫੋਨ ਹੋ ਲਾਵੇ ਜਿਹਨੇ ਲੈਣੀ।
ਠੀਕ ਹੈ ਜੀ। ਤਾਂ ਵੇਖੋ ਵੀਰੇ ਉਹ ਰੇਟ ਵੀਰ ਦੇ ਨੋਰਮਲ ਹੁੰਦੇ, ਕੋਈ ਪੰਜਾਸੀ ਅੱਸੀ ਵਾਲਾ ਰੇਟ ਨਹੀਂ ਹੈਗਾ।
ਹਾਂਜੀ, ਬਾਕੀ ਤੁਹਾਨੂੰ ਪਤਾ ਹੈ ਚ ਆਪਾਂ ਵੀ। ਹਾਂਜੀ ਹਾਂਜੀ। ਝੋਟੀ ਵੀਰ ਜੀ ਅੱਸੀ ਅੱਸੀ ਦਾ ਕਰਾ ਦੀ।
ਝੋਟੀ ਸੋਹਣੀ ਆ, ਥਣ ਨੋਕ ਵਾਲਾ ਆ, ਹਾਂ ਨਾ ਤਿਹੱਤਰ ਦੀ ਰੱਖਦੀ ਮੰਨਣ ਯੋਗ ਹੈ,
ਹਾਂਜੀ, ਅੱਸੀ ਦਾ ਕਰਾ ਦੀ ਝੋਟੀ ਵੀਰ ਜੀ, ਪਰ ਆਪਾਂ ਤੁਹਾਨੂੰ ਪਤਾ ਛੋੜ ਵਾਲਾ ਮੁੱਲ ਜੀ ਹੁਣ।
ਛੋਟ ਵਾਲਾ ਤਿਹੱਤਰ ਦੀ।
ਹਾਂਜੀ ਹਾਂਜੀ, ਤੁਹਾਡਾ ਮਾਣ। ਹਾਂਜੀ, ਤੁਹਾਡਾ ਮਾਣ।
ਹਾਂ ਵੀਰੇ ਦੂਜੇ ਨੰਬਰ ਤੇ ਝੋਟੀ
ਇਹ ਤਾਜੀ ਸੂਈ
ਦੂਜੇ ਨੰਬਰ ਤੇ ਝੋਟੀ ਆ ਵੀ ਜੀ, ਬੱਚਾ ਦਾ ਮਰ ਗਿਆ ਜੀ।
ਆ ਕੱਟਾ ਸੀ ਤੇ
ਅੱਛਾ ਠੀਕ,
ਮਈ ਨਾ ਮਾਰ।
ਕੱਟਾ ਠੰਡ ਨਾਲ ਮਰ ਗਿਆ, ਤੁਹਾਨੂੰ ਬਾਅਦ ਠੰਡ ਠੰਡ ਪੜੀ ਆ।
ਕੱਟਾ। ਠੀਕ ਹੈ ਜੀ।
ਹਾਂਜੀ, ਤੇ ਝੋਟੀ ਸੀਲ ਕਿਤੇ ਏਡੀ ਸਾਊ ਆਏ ਨਾ, ਕਾਦੀਆਂ ਹੀ ਬਾਤਾਂ ਵੇਖੋ।
ਨਹੀਂ ਸੀਲ ਬਹੁਤ ਆ, ਇਹਨੂੰ ਪਰਵਾਹ ਨਹੀਂ ਬੱਚੇ ਦੀ, ਹਨਾ?
ਹਾਂਜੀ, ਇਹਦੇ ਥੱਲੇ ਬੱਚੇ ਦੀ ਪਰਵਾਹ ਨਹੀਂ ਭਲਾ, ਇਤਰਾ ਬੈਠਣਾ ਮਸਾਂ ਪੜਾ ਪਾ ਕੇ।
ਖੋਲੋ ਵੀਰੇ ਇਹਨੂੰ। ਤਾਂ ਵੇਖੋ ਵੀਰੇ, ਚੰਗੀ ਝੋਟੀ ਆ ਵੀਰੇ ਕੋਲੇ, ਥਣ ਥੁਣ ਚੰਗਾ ਲੱਗਿਆ।
ਬਹੁਤ ਸਪੈਸ਼ਲ ਝੋਟੀ ਆ ਵੀਰ ਜੀ, ਪਹਿਲਾਂ ਨੇ ਵੀ ਫਰੂਟ ਕੱਟੀ ਆ।
ਕਿਆ ਬਾਤ ਹੈ, ਸਿੰਗ ਸੁੰਗ ਵੀ ਚੰਗਾ ਲੱਗਿਆ ਵੇ।
ਹਾਂਜੀ, ਬਿਲਕੁਲ ਨਿੱਕਾ ਸਿੰਗ, ਮੁੰਦਰੀ ਵਰਗਾ ਸਿੰਗ ਲੱਗਾ ਤੇ ਪਹਾੜੇ ਤੇ ਮਿਲੀ ਆ ਵੀਰ ਜੀ, ਕੋਈ ਕੱਟੇ ਦੀ ਲੋੜ ਨਹੀਂ ਇਹਨੂੰ।
ਤਾਂ ਵੇਖੋ ਵੀਰੇ। ਅੱਛਾ ਠੀਕ ਹੈ।
ਹਾਂਜੀ ਹਾਂਜੀ
ਆ ਪਹਾੜੇ ਤੇ ਮਿਲ ਪਈ।
ਹਾਂਜੀ, ਪਹਾੜੇ ਤੇ ਮਿਲ ਪਈ ਵੇਲੇ ਆਪਾਂ ਕੋਈ ਨਵਾਈ ਨਵੂਈ ਨਹੀਂ ਹੈ। ਹੁਣ ਆਪਾਂ ਮਸਾ ਕਿੱਥੇ ਪਹਾੜਾ ਪਾ ਕੇ ਨੂੰ ਧੁੱਪ ਧਾਰਾਂ ਮਾਰ ਕੇ ਵਿਖਾ ਦੇਂਗੇ।
ਠੀਕ ਹੈ।
ਬਹੁਤ ਸਪੈਸ਼ਲ ਝੋਟੀ ਹੈ, ਰਿੰਗ ਸਿੰਗ ਲੱਗਾ ਇਹਨੂੰ।
ਸਿੰਗ ਬਹੁਤ ਪਿਆਰਾ ਲੱਗਿਆ।
ਹਾਂਜੀ ਹਾਂਜੀ ਹਾਂਜੀ, ਕੱਦ ਕੱਟ ਬਹੁਤ ਸੋਹਣਾ ਝੋਟੀ ਦਾ,
ਲੈ ਜਾਓ ਜੀ।
ਥਣਾ ਦਾ ਗੈਪ ਸਾਈਜ਼ ਬੜਾ ਝੋਟੀ ਦਾ।
ਸਫਾਈ ਬਹੁਤ ਆ ਲੇਵੇ ਦੀ।
ਹਾਂਜੀ, ਆਪਣਾ ਇਰਾਦਾ ਨਹੀਂ ਹੈਗਾ ਡੰਗਰ ਜ਼ਿਆਦਾ ਵੇਖਿਆ ਨੂੰ ਮਾਰੋ ਕੈਮਰਾ, ਆਪਾਂ ਤਾਂ ਕਰਕੇ ਪਾਉਣ ਲੱਗੇ ਆ, ਡੰਗਰ ਜ਼ਿਆਦਾ ਵਾ ਨਹੀਂ ਤੇ ਇਸ ਤਰ੍ਹਾਂ ਝੋਟੀ ਨੇ ਮੈਂ ਘਰ ਵਾਸਤੇ ਲਈ ਅਸਲ 'ਚ।
ਆਹ ਥੋੜਾ ਸਾਂਭਦੇ ਪਸ਼ੂ। ਅੱਛਾ ਅੱਛਾ,
ਤੇ ਚਲੋ ਹੁਣ ਨਵਾਈ ਨਵੂਈ ਤਾਂ ਹੀ ਨਹੀਂ ਆਪਾਂ ਤੇ ਬੜੀ ਲੱਬੜੀ ਆਪਾਂ ਇਸ ਤਰ੍ਹਾਂ ਕਿਹਾ ਚਲੋ ਪਾ ਦਿੰਦੇ ਆ।
ਸੋਹਣੀ ਝੋਟੀ ਆ ਵੀਰੇ।
ਕੱਦ ਕਾਠ ਸੋਹਣਾ ਝੋਟੀ ਦਾ, ਵੱਡੀ ਝੋਟੀ ਸਾਹਮਣ ਵਾਲੇ, ਤੁਹਾਨੂੰ ਬਸ ਸਾਹਮਣ ਕਰਕੇ ਡੰਗਰ ਡੰਗਰ ਜ਼ਿਆਦਾ ਫਿਰ ਸਾਂਭੇ ਨਹੀਂ ਜਾਂਦੇ।
ਸਾਹਮਣੇ ਆਉਂਦੇ ਡੰਗਰ।
ਸਫਾਈ ਸਫੂਈ ਦਿਖਾਓ
ਕਿੰਨੇ ਦੀ ਵੀਰੇ ਝੋਟੀ ਦੇ ਦੇਣੀ ਆਪਾਂ ਇਹ?
ਬੂਥੀ ਪਰ ਦਿਖਾ ਦੋ ਜੀ।
ਝੋਟੀ ਵੀਰ ਜੀ, ਵੇਸ ਕੁਆਲਿਟੀ ਦਿਖਾ
ਬਹੁਤ ਚੰਗੀ। ਕਿੰਨੇ ਦੀ ਵੀਰੇ ਹੋ ਜੂ?
ਝੋਟੀ ਵੀਰ ਜੀ, ਜੇ ਤੇ ਬੱਚਾ ਨਾ ਮਰਦਾ ਝੋਟੀ ਭਲਾ ਪਾਸੇ ਦੀ ਵੇਚ ਛੱਡਦੇ,
ਹਾਂਜੀ
ਆ ਦਿਖਾਓ ਤਾਇਆ
ਬਿਲਕੁਲ
ਪਰ ਤੁਹਾਨੂੰ ਪਤਾ ਹੁਣ ਬੱਚਾ ਮਰ ਗਿਆ ਵਾ, ਭਾਂਡੇ ਤੇ ਮਿਲਦੀ ਦਾ ਟਾਈਮ ਟੀਕਾ ਨਹੀਂ
ਬਚਾ ਇਹ
ਬਿਲਕੁਲ।
ਝੋਟੀ ਲਾਊਗੀ, ਕਿਸੇ ਦੇ ਘਰ ਜਾ ਕੇ ਝੋਟੀ ਗੱਲ ਗਰੰਟੀ ਆਪਣੀ,
ਤਾਇਆ।
ਅੱਛਾ ਜੀ।
ਪਹਾੜੇ ਤੇ
ਭਾਂਡੇ ਤੇ ਚੋਕੇ ਦਾਂਗੇ ਤੇ ਭਾਂਡੇ ਤੇ ਅਗਲੇ ਦੇ ਘਰ ਦੀ ਗਰੰਟੀ ਚੋਣ ਦੀ।
ਵੇਖੋ ਵੀਰੇ, ਆ ਬੱਚਾ ਕਿਵੇਂ ਵੀਰ ਨੇ ਦੱਸਿਆ ਮਰ ਗਿਆ ਵਾ, ਪਰ ਸੀਲ ਬਹੁਤ ਆ, ਚਾਰੂ ਵੀ ਬਹੁਤ ਆ, ਐ ਪਰਾਲੀ ਖਾਈ ਤੁਰੀ ਜਾਂਦੀ ਆ।
ਹਾਂਜੀ, ਬਹੁਤ ਜ਼ਿਆਦਾ ਹੀ ਸੀਲ ਆ। ਹਾਂਜੀ ਹਾਂਜੀ ਹਾਂਜੀ, ਚਾਰੂ
ਪਹਾੜੇ ਤੇ ਮਿਲਦੀ ਵੀਰ ਜੀ ਦੋਵੇਂ ਟਾਈਮ।
ਚੰਗੀ ਝੋਟੀ ਆ ਬਈ।
ਬੜੀ ਹੈ ਝੋਟੀ ਵੀਰ ਜੀ, ਚਾਰੂ ਬਹੁਤ ਜ਼ਿਆਦਾ।
ਕਿੰਨੇ ਦੀ ਵੀਰੇ ਦੇਣੀ ਆ?
ਵੀਰ ਜੀ ਇਹ ਆਪਾਂ ਦੇ ਦਈਏ, ਜੇ ਤੇ ਬੱਚਾ ਤਾਂ ਫਿਰ ਤਾਂ ਅਸੀਂ ਆਪਾਂ ਵੇਚਣ ਦੀ ਪਝੱਤਰ ਦੀ ਖੁੱਲੀ ਵੇਚਦੀ ਸੀ, ਪਰ ਤੁਹਾਨੂੰ ਪਤਾ ਆਪਾਂ ਜੇ ਆਪਾਂ ਸੱਜਣਾ ਦੇ ਮੁੱਲ ਨਹੀਂ ਕਰਦੇ ਤੇ ਇਹਦਾ ਕੀ ਕਰਨਾ।
ਹਾਂਜੀ। ਨਹੀਂ ਰੇਟ ਜਾਇਜ਼ ਹੁੰਦਾ।
ਹਾਂਜੀ, ਉੱਠਦੀ ਵਾਲਾ ਕਰ ਪੈਂਹਠ ਦੀ ਦੇ ਦਈਏ।
ਪੈਂਹਠ ਹਜ਼ਾਰ ਦੀ?
ਹਾਂਜੀ, ਪੈਂਹਠ ਹਜ਼ਾਰ ਦੀ।
ਕਿਆ ਬਾਤ। ਦੋ ਛੱਡੀਏ ਵੀਰੇ, ਤਰੇਹਠ ਦੀ।
ਤਰੇਹਠ ਦੀ ਵੀ ਨਹੀਂ ਦੇਣੀ ਫਿਰ, ਪੈਂਹਠ ਦੀ ਵੀ ਨਹੀਂ, ਤਰੇਹਠ ਦੀ ਵੀ ਦੇਣੀ, ਸੱਠ ਦੀ ਵੀ ਨਹੀਂ ਦੇਣੀ, ਦੋ ਹਜ਼ਾਰ ਛੱਡ ਦਾਂਗੇ ਯਾਰ, ਇੱਕ ਹੋਰ ਛੱਡਾਂਗੇ, ਸਤਵੰਜਾ ਹਜ਼ਾਰ ਚ ਸੌ ਰੁਪਇਆ ਛੋੜ ਹੀ ਕਰਾਂਗੇ ਵੀਰ ਜੀ।
ਹਾਂਜੀ। ਅਠਵੰਜਾ ਦੀ, ਸਤਵੰਜਾ ਦੀ।
ਪਚਵੰਜਾ ਦੇ ਦਾਂਗੇ।
ਨਹੀਂ, ਸਤਵੰਜਾ ਦੀ, ਸਤਵੰਜਾ ਦੀ ਦੇਣੀ ਆ,
ਪਚਵੰਜਾ
ਪੰਜਵਾਂ ਇੱਕ ਦੇ ਦਾਂਗੇ, ਕੋਈ ਨਹੀਂ।
ਨਹੀਂ ਸਤਵੰਜਾ ਦੀ ਵੀਰ ਜੀ।
ਜਾਣ ਦਿਓ, ਇਹ ਕਹਿਤਾ ਵੀਰ ਨੇ ਜਾਣ ਦਿਓ
ਨਹੀਂ, ਠੀਕ ਹੈ, ਦੇ ਦਾਂਗੇ ਕੋਈ ਨਹੀਂ, ਦੇ
ਚੱਲ ਹੁਣ ਕਹਿ ਤਾ,
ਪਚਵੰਜਾ ਦਾ।
ਦਾਂਗੇ।
ਵੇਖੋ ਵੀਰੇ ਵਜਨ ਹੀ ਬਹੁਤ ਆ।
ਪਰ ਘਾਟਾ ਪੈਣਾ, ਘਾਟਾ ਬਹੁਤ ਪੈਣਾ ਇੰਨੇ ਦੀ ਵੀਰ ਜੀ, ਦੋ ਨੰਬਰ ਚ।
ਬਿਲਕੁਲ ਵੀਰੇ, ਸੂਆ ਪਹਿਲਾਂ ਹੀ ਹੈ।
ਹਾਂਜੀ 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 ਹਾਂਜੀ, ਬਾਕੀ ਸਫਾਈਆਂ ਸਫਾਈਆਂ ਬਹੁਤ ਆ, ਉਹ ਮੈਂ ਕਹਿ ਤਾ ਇਹਨੇ ਹੁਣ ਤਾਂ ਘਾਟਾ ਪੈਣ ਡਿਆ ਵਾ, ਬੱਚਾ ਮਨ ਕਰਕੇ ਦਸ ਹਜ਼ਾਰ ਰੁਪਇਆ ਉੱਡਣ ਡਿਆ।
ਕਿਆ ਬਾਤ ਆ, ਬਹੁਤ ਚੰਗੀ ਝੋਟੀ ਆ। ਤਾਂ ਪਚਵੰਜਾ ਹਜ਼ਾਰ ਦੀ ਵੀਰੇ, ਵਜਨ ਵੀ ਫੁੱਲ ਆ, ਬਹੁਤ ਚੰਗੀ ਝੋਟੀ ਆ। ਠੀਕ ਆ। ਸਫਾਈ। ਹਾਂਜੀ ਠੀਕ ਆ ਜੀ, ਇਹ ਚੰਗੀ ਝੋਟੀ ਹੈ।
ਹਾਂਜੀ, ਚਲੋ ਹੁਣ ਕੋਈ ਗੱਲ ਨਹੀਂ ਜੇ।
ਹਾਂ ਵੀਰੇ, ਅਗਲੇ ਬੰਨੇ ਵੈੜ ਆ।
ਆ ਵੱਛੀ ਆ ਗਈ ਆ ਵੀਰ ਜੀ, ਇਹ ਤੋਹਫਾ ਹੀ ਆ
ਠੀਕ ਹੈ, ਵੱਡੀ
ਤੋਹਫਾ ਵੱਡੀ ਵੱਛੀ ਦਿਖਾਓ ਵੀਰ ਜੀ।
ਜਿਹੜਾ ਵੀਰ ਲੈ ਗਿਆ,
ਵੈੜ ਬੋਦੀ ਵਾਲੀ,
ਹਾਂਜੀ ਹਾਂਜੀ
ਬੋਦੀ ਵਾਲੀ ਵੱਛੀ, ਜਿਹੜਾ ਵੀਰ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਤੇ ਉਹ ਗੱਲ ਹੋਣੀ ਜੇ।
ਗੁਲਾਬੀ ਥਾਣਾ।
ਹਾਂਜੀ, ਵੇਖੋ ਵੱਛੀ ਤੇ ਸਫਾਈਆਂ ਸਫਾਈਆਂ ਦਿਖਾ ਲਓ।
ਕਿਆ ਬਾਤ ਹੈ, ਥੱਬਾ ਹੀ ਬੜਾ ਲਾਇਆ ਥੱਲੇ ਲੇਵੇ ਵਾਲਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਤਾਜੀ ਵੈੜਾ, ਬੱਚਾ ਦਾ ਹੀ ਮਰਿਆ ਵੀਰ ਜੀ।
ਤੇ ਸੂਈ ਆ ਜੀ? ਬੱਚਾ ਮਰ ਗਿਆ ਇਹਦਾ।
ਹਾਂਜੀ, ਤੁਹਾਨੂੰ ਪਤਾ ਆਪਾਂ ਉਹ ਗਲਤ ਗੁਲਤ ਕੰਮ ਨਹੀਂ ਕਰਦੇ, ਕੋਈ ਲਿਆ ਕੇ ਰੱਖਣਾ ਰੁਖਣਾ ਬੱਚਾ ਦਾ ਲਿਆ ਕੇ ਰੱਖ ਦੇਣੀ ਆ ਜੇ ਕੋਈ ਲੈ ਕੇ ਨਹੀਂ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਕੰਮ ਤੁਹਾਡਾ ਸਾਫ ਸੁਥਰਾ ਵੀਰੇ, ਹਜ਼ਾਰ ਦੋ ਹਜ਼ਾਰ ਨਫੇ ਨਾਲ ਤੁਸੀਂ ਪਸ਼ੂ ਵੇਚਦੇ ਹੋ, ਤਾਂ ਹੀ ਜਲਦ ਦੂਜੇ ਦਿਨ ਵੀਡੀਓ ਹੁੰਦੀ ਆ।
ਹਾਂਜੀ, ਆਪਾਂ ਸਾਫ਼ ਕੰਮ ਕਰਨਾ। ਹਾਂਜੀ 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 ਹਾਂਜੀ, ਇਹਨੂੰ
ਹਾਂਜੀ, ਸਹੀ ਗੱਲ ਜੀ।
ਤਾਂ ਵੀਰੇ ਕਿੰਨਾ ਦੁੱਧ ਆ?
ਵੀਹ ਤੋਂ ਪੱਚੀ ਦਿਨ ਹੋਏ ਸੂਈ ਵੱਛੀ ਨੂੰ, ਤੇ ਦੁੱਧ ਹੁਣ ਇਸ ਵਕਤ ਪਹਿਲਾਂ ਤੇ ਉਹਨਾਂ ਕੋਲੋਂ ਪੰਦਰਾਂ ਲੀਟਰ ਚੋਕ ਲਿਆਂਦੀ ਸੀ, ਤੇ ਤੁਹਾਨੂੰ ਪਤਾ ਮੇਰੇ ਕੋਲ ਗਾਈ ਗੁਈ ਉਹ ਇੱਕੋ ਹੀ ਹੈ ਤੇ ਕੇ ਜਾਂ ਤੇ ਮਈਆਂ ਪੱਠੇ ਪੁੱਠੇ ਨਹੀਂ ਖਾਣ ਦਿੰਦੀਆਂ।
ਹਾਂਜੀ ਠੀਕ ਹੈ,
ਹੁਣ ਤੇਰਾਂ ਕੁ ਕਿਲੋ ਹੋਊਗਾ, ਪਰ ਆਪਾਂ ਬਾਰਾਂ ਕਰਕੇ ਦਵਾਂਗੇ, ਬਾਰਾਂ ਲੀਟਰ ਦੀ ਗਰੰਟੀ ਦਵਾਂਗੇ।
ਤੇਰਾਂ ਬਾਰਾਂ ਕਰਕੇ ਖੋਲੋ ਵੀਰੇ ਇਹਨੂੰ। ਤੇ ਵੇਖੋ ਵੀਰੇ, ਵੱਡੀ ਵੈੜ ਆ, ਬੱਚਾ ਨਹੀਂ, ਬਾਰਾਂ ਲੀਟਰ ਵੀਰ ਕਹਿੰਦਾ ਦੁੱਧ ਤੇਰਾਂ ਬਾਰਾਂ ਕਰਕੇ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ, ਦੁੱਧ ਪੰਦਰਾਂ ਕਿਲੋ ਵੱਛੀ ਕੋਲ, ਥੋੜਾ ਘਟ ਗਈ ਸਾਡੇ ਕੁਆਂਟੀਟੀ, ਫੇਰ ਦੁੱਧ ਪੰਦਰਾਂ ਸੋਲਾਂ ਕਿਲੋ ਵੀਰ ਜੀ ਭਰੂਗੀ ਵੱਛੀ, ਪੰਦਰਾਂ ਸੋਲਾਂ ਕਿਲੋ ਜਾਊਗੀ।
ਵੱਡੀ ਵੈੜ ਆ ਜੀ, ਥਣ ਵੀ ਬੜਾ ਪਿਆਰਾ ਤੇ ਕੱਦ ਕੱਦ ਕਾਠ ਵੀ ਬਹੁਤ ਆ, ਲੇਵਾ ਵੀ ਬਹੁਤ ਲੱਗਿਆ।
ਹਾਂਜੀ ਹਾਂਜੀ, ਥਣ ਤੁਹਾਨੂੰ ਬਹੁਤ ਸਪੈਸ਼ਲ ਲੱਗਾ। ਕਾਟ ਕਾਟ ਦੰਦਾਂ 'ਚ ਜੇ ਵੱਛੀ ਵੀਰ ਜੀ।
ਦੰਦਾਂ ਚ
ਹਾਂਜੀ, ਦੰਦਾਂ 'ਚ, ਤੇ ਕੱਦ ਕਾਠ ਦੀ ਬਹੁਤ ਸ਼ਾਨਦਾਰ ਸਪੈਸ਼ਲ ਵੱਛੀ।
ਦਿਖਾਓ ਵੀਰ ਜੀ ਮੂੰਹ ਮਾ ਕਿੱਦਾਂ।
ਫੇਸ ਕੁਆਲਿਟੀ ਦਿਖਾ ਲਓ, ਤਾਰਾ ਮੱਥੇ 'ਚ ਵਗਿਆ।
ਬਹੁਤ ਸੋਹਣੀ ਵੈੜ,
ਹਾਂਜੀ ਹਾਂਜੀ, ਵੱਡੀ ਵੱਛੀ ਹੈ। ਇਹਨੂੰ ਤੋਰ ਦੇ ਮੜੀ
ਮਾੜੀ ਤੋਰ ਦੇ ਲੰਮੀ। ਵੇਖੋ ਵੀਰੇ, ਗੁਲਾਬੀ ਥਣ, ਸੋਹਣਾ ਲੇਵਾ, ਕੱਦ ਫੁੱਲ ਲੱਗਿਆ, ਕੱਦ ਕਾਠ ਫੁੱਲ ਆ।
ਹੌਲੀ ਤੁਰ। ਕੱਦ ਕਾਠ ਫੁੱਲ ਵੱਡੀ ਵੱਛੀ ਆ ਵੀਰ ਜੀ, ਮਾੜੀ ਮੋਟੀ ਜੀ ਨਹੀਂ ਆ।
ਕਮਾਲ ਵੀਰੇ, ਲੈ ਜੀ
ਲੈ ਵਾ, ਬਾਕੀ ਵੱਡੀ ਵੱਛੀ ਆ ਸਪੈਸ਼ਲ ਜੀ। ਇਹਦੇ ਬੁਲਬੁਲ ਦਾ ਬੱਚਾ ਵੀਰ ਜੀ, ਚਵਾ ਕਿਤੇ ਏਡਾ ਪੋਲਾ ਵੀਰ ਜੀ, ਰੂਹ ਇੰਦਰਾ।
ਰੂਹ ਵਰਗੀ।
ਹਾਂਜੀ ਹਾਂਜੀ, ਤੋਹਫਾ ਹੀ ਆ, ਜਿਹੜਾ ਵੀਰ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਇਹਦੇ ਉਹ ਗੱਲ ਹੋਣੀ ਮਿਲਣੀ ਵੀਰ ਜੀ ਇੱਕੋ ਭੈਣ ਭਰਾ ਨੂੰ ਹੀ ਆ ਇਹ।
ਨਹੀਂ ਜਾਇਜ਼।
ਹਾਂਜੀ ਹਾਂਜੀ, ਰੇਟ ਵੀਰ ਜੀ ਆਪਾਂ ਨਿੱਕਾ ਜਿਹਾ ਕਰਨਾ, ਤੁਹਾਨੂੰ ਪਤਾ।
ਰੇਟ ਕੀ ਵੀਰੇ ਇਹਦਾ? ਆ ਉੱਡਦੀਆਂ ਵਾਲੇ ਰੇਟ ਹੁੰਦੇ।
ਹਾਂਜੀ, ਉੱਡਦੀਆਂ ਵਾਲਾ ਮੁੱਲ ਹੀ ਕਰਨਾ ਵਾ।
ਕਿੰਨੇ ਦੀ ਵੀਰੇ?
ਵੇਖ ਲਓ ਵੀਰ ਜੀ, ਜਿੰਨੇ ਵੀ ਚੰਗੀ ਲੱਗੀ ਦੇ ਦੇਣੇ, ਕੋਈ ਗੱਲ ਨਹੀਂ।
ਜਾਂ ਦੋ ਜਾਇਜ਼ ਹੀ ਆਪ ਹੀ ਹਨਾ ਜੀ।
ਵੱਛੀ ਤੇ ਵੇਖ ਲਓ, ਵੱਛੀ ਤੇ ਆਂਦੀ ਮੈਨੂੰ ਜੇ ਬੱਚਾ ਹੁੰਦਾ ਫਿਰ ਭਲਾ ਸੱਠ ਹਜ਼ਾਰ ਦੀ ਵੇਚ ਛੱਡ, ਤੁਹਾਨੂੰ ਪਤਾ।
ਮੈਂ ਪੈਂਹਠ ਮੰਗ ਲੈਂਦਾ ਵੀਰੇ, ਕਿਉਂਕਿ ਕੱਦ ਕਾਠ ਆ, ਦੁੱਧ ਸੋਹਣਾ।
ਹਾਂਜੀ, ਫੇਰ ਤੇ ਪੈਂਹਠ ਦੀ। ਹਾਂਜੀ, ਤੁਹਾਨੂੰ ਪਤਾ ਅਕਲ। ਹਾਂਜੀ ਹਾਂਜੀ ਹਾਂਜੀ, ਥਣ ਦੀ ਸਾਫ ਥਣ ਤੁਹਾਨੂੰ ਵਿਖਾ ਲਓ,
ਮੇਨ ਗੱਲ ਹੁੰਦੀ ਆ ਕਿ ਵੈੜ ਥਣ ਦੀ ਵੀਰੇ ਹਨਾ, ਥਣ ਚੰਗਾ ਗੁਲਾਬੀ ਲੱਗਿਆ ਵੈੜ ਨੂੰ। ਤਾਂ ਵੀਰੇ ਕੱਦ ਕਾਠ ਵੀ ਸੋਹਣਾ, ਬਰੀਡ ਆ, ਦੁੱਧ ਵੀ ਸੋਹਣਾ ਤੁਸੀਂ ਦੱਸਣ ਦੇ ਹਨਾ, ਬਾਰਾਂ ਕਿਲੋ।
ਵਿਖਾਓ ਵੀਰ ਜੀ, ਫੁੱਟਬਾਲ ਵਰਗੀ ਵੱਛੀ ਹੈ। ਹਾਂਜੀ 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 ਹਾਂਜੀ, ਤੁਹਾਨੂੰ ਪਤਾ ਵੀਰ ਜੀ ਜਿੰਨਾ, ਹਾਂਜੀ, ਇਹੋ ਜਿਹੀਆਂ ਵੀਰ ਜੀ ਅਮਥਰਾ ਵੱਛੀਆਂ ਜਿੰਨੇ ਕਿੰਨੇ ਦੀਆਂ ਵਿਕਦੀਆਂ, ਆਪਾਂ ਓਨਾ ਮੁੱਲ ਕਰਨਾ ਇਹਦਾ ਜਿੰਨੇ ਕਿੰਨੇ ਦੀਆਂ ਅਮਥਰਾ ਵਿਕਦੀਆਂ।
ਕਿੰਨੇ ਦੀ ਵੀਰੇ? ਕਿੰਨੇ ਦੀ ਹੁਣ?
ਇਹ ਵੀਰ ਜੀ ਵੱਛੀ ਦੇ ਦਈਏ ਪੰਤਾਲੀ ਹਜ਼ਾਰ ਦੀ ਦੇ ਦਈਏ,
ਦੋ ਛੱਡੀਏ ਵੀਰੇ, ਤਰਤਾਲੀ ਦੀ।
ਨਾ ਦੋ ਛੱਡਣਾ ਤੇ ਨਾ ਆਪਾਂ ਛੱਡਣਾ ਤਿੰਨ।
ਹਾਂਜੀ ਹਾਂਜੀ।
ਆਪਾਂ ਵੱਛੀ ਦੇਣੀ ਆ ਜਿਹੜੀ ਪੈਂਤੀ ਹਜ਼ਾਰ ਦੀ ਵੱਛੀ ਦੇਣੀ ਆ ਵੀਰ ਜੀ, ਪੈਂਤੀ ਹਜ਼ਾਰ ਦੀ ਵੀਰ ਜੀ ਸਿਰਫ ਦੇਣੀ ਆ।
ਹੁਣ ਪੈਂਤੀ ਹਜ਼ਾਰ ਦੀ। ਵੇਖੋ ਵੀਰਿਓ,
ਹਾਂਜੀ, ਜੇ ਆਪਾਂ ਨੂੰ ਭਾਣਾ ਮਿਲੀ ਹੈ ਨਾ ਤੇ ਆਪਾਂ ਭਾਣਾ ਦੇਣੀ ਆ।
ਨਹੀਂ ਜਾਇਜ਼ ਜਾਇਜ਼।
ਹਾਂਜੀ ਹਾਂਜੀ, ਦੁੱਧ ਵੀ ਜੀ ਬੈਠ ਕੋ ਪੰਦਰਾਂ ਕਿਲੋ ਹੀ, ਹੁਣ ਦੁੱਧ ਬਾਰਾਂ ਕਿਲੋ ਹੋ ਸਕਦਾ, ਕੋਈ ਪਾਈਆ ਖੰਡ ਦਾ ਗੱਪ ਵੀ ਹੋ ਸਕਦਾ ਵਾ।
ਹੁਣ ਬਾਰਾਂ ਕਿਲੋ।
ਹਾਂਜੀ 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 ਹਾਂਜੀ, ਵੱਡੀ ਵੱਛੀ।
ਬਿਲਕੁਲ ਬਿਲਕੁਲ। ਤਾਂ ਵੇਖੋ ਵੀਰੋ, ਸੋਹਣੀ ਵੈੜ ਆ, ਬਾਰਾਂ ਲੀਟਰ ਵੀਰ ਕਹਿੰਦਾ ਦੁੱਧ ਆ।
ਹਾਂਜੀ ਹਾਂਜੀ
ਤਾਂ ਥਣ ਬੜਾ ਪਿਆਰਾ, ਲੇਵਾ ਸੋਹਣਾ।
ਕੋਈ ਵੀਰ ਭਰਾ ਫੋਨ ਫੇਰ ਮਾਨਤਾ ਹੋਊ, ਕੋਈ ਗੱਲ ਨਹੀਂ।
ਹਾਂਜੀ,
ਕੋਈ ਫੋਨ ਲਾ ਲੇ ਹਨਾ।
ਹਾਂ, ਮਾਨਤਾ ਜ਼ਰੂਰ।
ਆ ਫੋਨ ਲਾ ਲੈ ਕੋਈ ਥੋੜਾ ਬਹੁਤਾ ਕਰ ਦਾਂਗੇ ਜੀ ਛੋਟ ਛੱਪਾ ਭੈਣ ਭਰਾ ਨੂੰ।
ਤਾਂ ਵੇਖੋ ਵੀਰੋ, ਫੋਨ ਜ਼ਰੂਰ ਵੀਰ ਨੂੰ ਲਾ ਲਿਓ।
ਹਾਂਜੀ, ਬਾਕੀ ਦਿਖਾ ਲਓ ਸਫਾਈ ਸਫੂਈ।
ਵੀਰ ਕਹਿੰਦਾ ਛੋਟ ਛੱਪਾ ਵੀ ਹੋ ਜੂ, ਲੇਵਾ ਵੀ ਬੜਾ ਸਾਫ਼ ਲੱਗਿਆ, ਥਣ ਗੁਲਾਬੀ ਆ ਗਿਆ।
ਹਾਂ, ਸਫਾਈ ਸਫੂਈ ਬਹੁਤ ਸ਼ਾਨਦਾਰ ਹੈ।
ਤਾਂ ਬਹੁਤ ਹੀ ਜਾਇਜ਼ ਰੇਟ ਵੀਰ ਦੇ ਹੁੰਦੇ ਹਰੇਕ ਵੀਡੀਓ 'ਚ। ਇਹ ਹੁਣ ਹਾਂ ਨਾ ਵੀਰੇ ਹੋ ਗਈ?
ਇਹ ਹਾਂ ਨਾ ਵੀਰ ਜੀ ਪੈਂਤੀ ਦੀ ਵੱਛੀ ਆ, ਬਾਕੀ ਛੋਟ ਛੱਪਾ ਥੋੜਾ ਬਹੁਤਾ ਕਰ ਦਾਂਗੇ। ਵੱਛੀ ਉਹ ਜੀ ਮਿਲਦੀ ਨਹੀਂ ਆ, ਜੇ ਬੱਚਿਆਂ ਦਾ ਵੱਛੀ ਪੈਂਹਠ ਹਜ਼ਾਰ ਦੀ ਸੀ, ਪਰ ਆਪਾਂ ਤੈਨੂੰ ਤਾਂ ਗਲਤ ਕੰਮ ਕਰਦੇ ਨਹੀਂ।
ਨਹੀਂ ਜਾਇਜ਼।
ਹਾਂਜੀ ਹਾਂਜੀ, ਪਚਵੰਜਾ
ਹਾਂ ਨਾ ਝੋਟੀ ਪਚਵੰਜਾ ਹਜ਼ਾਰ।
ਆਹ ਦਿਖਾ ਝੋਟੀ, ਆਹ ਦਿਖਾ ਦੇ।
ਦੇ ਵੀਰ ਜੀ।
ਹਾਂ, ਬੱਚਾ ਮਰ ਗਿਆ ਵੀਰੇ, ਕਿਵੇਂ ਦੱਸਿਆ ਵੀਰ ਨੇ, ਇੱਕ ਤਾਜੀ ਸੂਈ
ਹਾਂਜੀ, ਬੱਚਾ ਮਰ ਗਿਆ ਪਚਵੰਜਾ।
ਪਹਾੜੀ ਤੇ।
ਆ।
ਹਾਂਜੀ, ਤਾਜੀ ਸੂਈ, ਇਹ ਤਿਹੱਤਰ ਦੀ।
ਕਿਆ ਥਣ ਨੋਕ ਵਾਲਾ ਤਿਹੱਤਰ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ,
ਤਾਂ ਵੀਰੇ ਫੋਨ ਵੀਰ ਨੂੰ ਜ਼ਰੂਰ ਲਾ ਲਿਓ। ਬਾਕੀ ਇਹੋ ਬੇਨਤੀ ਹੁੰਦੀ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵਿਖਾਲੀ ਜਾਵੇ। ਤਾਂ ਬਾਕੀ ਵੀਰੇ ਇੱਕ ਵਾਰੀ ਆਪਣਾ ਐਡਰੈਸ ਹੁਣ ਦੱਸ ਦੀ।
ਐਡਰੈਸ ਵੀ ਜੀ ਪਿੰਡ ਆਪਣਾ ਹਰਦਰਵਾਲ ਜੇ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੇ। ਫੋਨ ਨੰਬਰ ਚੁਰਾਸੀ ਤਿੰਨ ਚੁਹੱਤਰ ਤੇ ਬਾਈ ਨੌ ਪੱਚੀ। ਸਤਿ ਸ਼੍ਰੀ ਅਕਾਲ ਜੀ।
ਠੀਕ, ਸਤਿ ਸ਼੍ਰੀ ਅਕਾਲ।